ਤੇਰਾਂ ਤਰੀਕ ਨੂੰ ਜਿਹੜੀ ਮੀਟਿੰਗ ਹੈ, ਉਹਦੇ ਵਿੱਚ ਗੱਡੀਆਂ ਦੀ ਭੰਨ ਤੋੜ ਜਿਹੜੀ ਹੋਈ ਹੈ, ਉਹਦੇ ਬਾਰੇ 'ਚ ਇਹ ਚਰਚਾ ਹੋਣੀ ਹੈ। ਜਿਹੜਾ ਕੇਸ ਪਏ ਨੇ ਸਾਡੇ ਤੇ, ਅੱਜ ਰਾਤੀ ਲਾਠੀ ਚਾਰਜ ਹੋਇਆ ਮਾਨਸਾ ਦੇ ਵਿੱਚ, ਜਿਹੜੇ ਪਹਿਲਾਂ ਇੱਥੇ ਝੋਨੇ ਵਾਲੇ ਹੋਏ, ਉਹ ਕੇਸਾਂ ਬਾਰੇ ਕੀ ਕਰਕੇ ਨੇ, ਇਹਨਾਂ ਨੂੰ ਕਿਹਾ ਵੀ ਸੋਚ ਕੇ ਆਇਓ। ਅਸੀਂ ਉਹ ਏਜੰਡੇ ਦੇ ਜਿਹੜੇ ਵਿੱਚ ਲਾ ਕੇ ਉੱਤੇ ਬਹਿਸ ਕਰਨੀ ਹੈ ਤੇ ਗੱਲ ਕਰਨੀ ਹੈ। ਬਾਕੀ ਕਿਧਰੇ ਜ਼ਮੀਨ ਨਹੀਂ ਜਾਂਦੀ ਤੇ ਕਿਧਰੇ ਆਪਾਂ ਨਹੀਂ ਜਾਂਦੇ। ਠੀਕ ਹੈ, ਆਪਣਾ ਤਾਂ ਲਗਾਤਾਰ ਧਰਨਾ ਚਲਾਉਣ ਦੀ ਤਰਜੀਹ ਇੱਥੇ ਵੀ ਇੱਥੇ ਚਲਾਵਾਂਗੇ, ਇਹ ਚਲੋ ਸਕੀਮ ਸੀ, ਪਰ ਫਿਰ ਇਹਨਾਂ ਨੂੰ ਕੋਈ ਲੀਗਲੀ ਡਿੱਕਾ ਬਣਦਾ ਹੈ। ਇਹਦੇ ਕਰਕੇ ਜਦ ਅਸੀਂ ਵਿਚਾਰ ਕੇ ਸੋਚਿਆ ਵੀ ਅੱਜ ਆਪਣੇ ਪ੍ਰੋਗਰਾਮ ਨੂੰ ਆਪਾਂ ਇੱਥੇ ਸਮਾਪਤ ਕਰੀਏ ਤੇ ਤੁਸੀਂ ਚੌਕਸ ਰਹੋ ਅੱਗੇ ਵਾਸਤੇ। ਜਦੋਂ ਵੀ ਘੰਟੀ ਖੜਕਦੀ ਹੈ, ਉਦੋਂ ਹੀ ਟੱਲੀਆਂ ਵਾਂਗੂ ਫਿਰ ਐ ਇਕੱਠੇ ਹੋ ਕੇ, ਜਿਵੇਂ ਫੌਜ ਇਕੱਠੀ ਹੁੰਦੀ ਹੁੰਦੀ ਹੈ, ਫੌਜ ਤਾਂ ਚਿਰ 'ਚ ਇਕੱਠੀ ਹੁੰਦੀ ਹੈ, ਤੁਸੀਂ ਤਾਂ ਫਿਰ ਵੀ ਛੇਤੀ ਇਕੱਠੇ ਹੁੰਦੇ ਹੋ। ਤੇ ਤੁਹਾਡਾ ਸਾਰਿਆਂ ਦਾ ਤੇ ਨਗਰ ਨਿਵਾਸੀਆਂ ਦਾ, ਜਿਨ੍ਹਾਂ ਨੇ ਸੇਵਾ ਸੁਵਾ ਕੀਤੀ ਹੈ, ਭੈਣ ਭਰਾਵਾਂ ਨੇ, ਆਪਣੀ ਜਥੇਬੰਦੀ ਵੱਲੋਂ ਅਸੀਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਹੁਣ ਜਾਓਗੇ ਜੇ ਹੌਲੀ ਜਾਇਓ ਕਿ ਕੋਈ ਹਾਦਸਾ ਨਾ ਹੋ ਜੇ, ਬਚ ਬਚਾ ਕੇ ਜਾਇਓ। ਜਿਹੜੀਆਂ ਗੱਡੀਆਂ ਤੁਹਾਡੀਆਂ ਭੰਨ ਤੋੜ ਹੋਈ ਹੋਈ ਹੈ, ਉਹਦੇ 'ਚ ਕੋਈ ਬ੍ਰੇਕ ਦਾ ਫਾਲਟ ਨਾ ਹੋਵੇ, ਆਪਦਾ ਉਹ ਬਚਾ ਕੇ ਦੇਖ ਕੇ ਜਾਇਓ। ਧੰਨਵਾਦ।